ਆਹ ਦੇਖੋ ਜੌਂਡੀਅਰ ਆ ਗਿਆ, ਲੈ ਲੋਹੇ ਦੇ ਚੱਕਿਆਂ ਵਾਲਾ ਚੱਲਦਾ ਹੋਇਆ ਜੌਂਡੀਅਰ। ਜਿੰਨੀ ਟਰੈਕਟਰ ਦੀ ਉਮਰ ਆ ਉਨੇ ਦੀ ਬਾਬੇ ਦੀ। ਲੈ 1952 ਮਾਡਲ ਟਰੈਕਟਰ ਆ, ਚੱਲਦਾ ਵਾ, ਪਰ ਆਪਾਂ ਇਹਦੇ ਨਾਲ ਪੰਗਾ ਨਹੀਂ ਲੈਣਾ। ਮੈਨੂੰ ਬਾਈ ਜੀ ਕਹਿੰਦੇ, ਗੋਰਾ ਕਹਿੰਦਾ ਚਲਾ ਕੇ ਦੇਖ ਲੈ, ਮੈਂ ਕਿਹਾ ਵੀ ਨਹੀਂ। Thank you sir, thank you, thank you, thank you. ਚਲਾ ਕੇ ਦੇਖੋ, ਹੁਣ ਇਹਨਾਂ ਦੇ ਟੋਚਨ ਮੁਕਾਬਲੇ ਹੋਣੇ ਆ। ਇੱਧਰਲੇ ਪਾਸੇ ਦਿਖਾ ਦਿਓ ਮਾੜਾ ਜਿਹਾ, ਬਹੁਤ ਐਂਟੀਕ ਟਰੈਕਟਰ ਆਏ ਹੋਏ ਆ। ਅੱਜ ਇੱਧਰਲੇ ਪਾਸੇ ਆ ਜੀ, ਆਪਣਾ ਗੁਰਦਾਸ ਵੀਰੇ ਆਇਓ ਕੇਰਾਂ, ਇੱਧਰਲੇ ਪਾਸੇ ਆ ਜਾ, ਆ ਜਾ, ਜਲਦੀ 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 ਕੇਰਾਂ। ਸਾਰੇ ਟਰੈਕਟਰਾਂ ਦੀ ਜਾਣ ਕੇ ਆ। ਵੋਲਵੋ ਦਾ ਟਰੈਕਟਰ, ਵੋਲਵੋ ਟਰੈਕਟਰ ਤੁਸੀਂ ਸੁਣਿਆ ਨਹੀਂ ਹੋਣਾਗਾ। ਆਹ ਦੇਖ ਸਕਦੇ ਹੋ ਵੋਲਵੋ, ਵੋਲਵੋ ਵਾਲਾ ਨਾਲ ਲੋਗੋ ਦਿਖਾ ਦਿਓ ਮਾੜਾ ਜਿਹਾ ਕਰਕੇ ਨੇੜੇ, ਵੀ ਤੁਹਾਨੂੰ ਨਜ਼ਾਰਾ ਆ ਜਾਊਗਾ ਦੇਖ ਕੇ ਵੀ ਕਮਾਲ ਦਾ ਟਰੈਕਟਰ ਆ। ਆਹ ਦੇਖ ਸਕਦੇ ਹੋ ਵੋਲਵੋ ਵਾਲਾ ਇਹ ਜਾ 3 ਸਿਲੰਡਰ ਟਰੈਕਟਰ ਸੀ ਇਹ। Model sir, which model?
350.
350 ਯਾ 1935 ਮਾਡਲ ਆ ਇਹ, 1935 ਮਾਡਲ ਆ। ਹੈਗਾ ਓਲੀਵਰ, ਓਲੀਵਰ ਆ ਹੈਗਾ ਵਾ ਟਰੈਕਟਰ। ਇਹ ਕਿੰਨੇ ਆ? How many cylinder sir?
Six.
6 cylinder. Which country made? USA made?
USA.
USA made. USA ਦਾ ਬਣਿਆ ਹੋਇਆ ਓਲੀਵਰ ਹੈਗਾ ਵਾ, ਚੱਲਦੇ ਆ ਸਾਰੇ। ਮੈਸੀ ਹੈਰਿਸ ਸੀਗਾ, ਇਹ ਹੈਗਾ ਵਾ 4 ਸਿਲੰਡਰ, 4 ਸਿਲੰਡਰ, 4 ਸਿਲੰਡਰ ਆ, ਦੇਖ ਸਕਦੇ ਹੋ ਤੁਸੀਂ ਮੈਸੀ ਹੈਰਿਸ ਹੈਗਾ ਨਾ ਕਮਾਲ। ਇਦੋਂ ਬਾਅਦ ਚ ਆ ਰਿਹਾ ਵਾ ਆਪਣੇ ਕੋਲੇ, ਆਹ ਦੇਈ ਜਾਂਦਾ ਹੈ ਸਾਰੇ ਬਜ਼ੁਰਗ ਹੀ ਆ, ਰੇਸਾਂ ਦੇਈ ਤੁਰਿਆ ਆਉਂਦਾ ਵਾ ਸਟੈਂਡਰਡ। ਆਹ ਦੇਖ ਸਕਦੇ ਹੋ 6 ਸਿਲੰਡਰ, ਆਹ ਦੇਖ ਲਓ ਕਿਰਾਂ, ਲੈ ਕਮਾਲ ਕਮਾਲ ਕਮਾਲ। ਤੇ ਆਹ ਦੇਖੋ ਇੱਕ ਹੋਰ ਯੂਨੀਕ। ਬਾਈ ਸੇਵਕ, ਨਜ਼ਾਰਾ ਆਇਆ ਕਿ ਨਹੀਂ ਆਇਆ? ਤੇ ਆਹ ਦੇਖ ਸਕਦੇ ਹੋ ਤੁਸੀਂ, ਆਹ ਕਿਹੜਾ ਵੀ ਕੇਸ, ਇਹ ਅਮਰੀਕਾ ਦਾ ਬਣਿਆ ਹੋਇਆ ਵਾ। ਇਹ ਕਿਹੜੇ ਸੰਨ ਦਾ ਬਣਿਆ ਵਾ? Which model sir?
It's a Case Model D, 1951.
1951?
Yes.
1951, 1951 model Case, made in USA, USA ਦਾ ਬਣਿਆ ਹੋਇਆ ਵਾ, ਦੇਖ ਸਕਦੇ ਹੋ। How many cylinder? 4 cylinder, 4 cylinder ਆ ਇਹ। ਅੰਗਰੇਜ਼ੀ ਆਪਣੀ ਉਸ ਹਿਸਾਬ ਕਿਤਾਬ ਦੀ ਆ ਤੇ ਬਰਦਾਸ਼ਤ ਕਰ ਲਿਓ। ਆਹ ਦੇਖੋ ਕਿਰਾਂ, ਇਹ ਪਤਾ ਨਹੀਂ ਕਿੱਥੋਂ ਦਾ ਬਣਿਆ ਵਾ, ਮੇਡ ਇਨ ਕੈਨੇਡਾ ਦਾ, ਇਹ ਮੇਡ ਇਨ ਕੈਨੇਡਾ ਦਾ ਬਣਿਆ ਹੋਇਆ। ਆਹ ਆ ਗਿਆ ਫਾਰਮਲ ਡੀਜ਼ਲ, ਇਹ ਹੈਗਾ ਵਾ 6 ਸਿਲੰਡਰ, 6 ਸਿਲੰਡਰ ਟਰੈਕਟਰ ਹੈਗਾ ਫਾਰ ਮੈਕੋਰਮਿਕ, ਇਹ USA ਦਾ ਬਣਿਆ ਹੋਇਆ ਵਾ, ਹਾਰਵੈਸਟਿੰਗ ਇੰਟਰਨੈਸ਼ਨਲ ਕੰਪਨੀ ਦਾ। ਟਾਇਰ ਇਹਦੇ ਯੂਨੀਕ ਆ, ਦੇਖ ਸਕਦੇ ਹੋ ਥੱਲੋਂ ਜੁੜੇ ਹੋਏ ਟਾਇਰ ਤੁਹਾਨੂੰ ਨਜ਼ਰ ਆ ਜਾਣਗੇ। ਕਮਾਲ।
ਤੇ ਇਦੋਂ ਬਿਨਾਂ ਆਹ ਫਾਰਮਲ, ਇਹ ਵੀ ਹੈਗਾ ਐਮਕੋਰਮਿਕ ਫਾਰਮਲ ਟਰੈਕਟਰ, ਵੱਖਰਾ ਟਰੈਕਟਰ ਆ ਬਿਲਕੁਲ ਹੀ। ਇਹ ਹੈਗਾ 4 ਸਿਲੰਡਰ, ਇਹ ਵੀ ਹਰ USA ਦਾ ਬਣਿਆ ਹੋਇਆ ਵਾ। ਜੁੜੇ ਦੇਖੋ ਟਾਇਰ ਇਹਦੇ ਜੁੜੇ ਹੋਏ ਆ, ਕਮਾਲ। ਆ ਹੈਗਾ ਵਾ ਓਲੀਵਰ, ਓਲੀਵਰ ਟਰੈਕਟਰ ਆ, ਜਮਾਂ ਹੀ ਯੂਨੀਕ ਵੱਖਰਾ ਤੇ ਚੱਲਦਾ ਇਹ। ਇਹ ਜੌਂਡੀਅਰ ਆ ਵੱਖਰੇ ਕਿਸਮ ਦਾ, ਇਹ ਵੀ ਇਹ USA ਦਾ ਹੀ ਬਣਿਆ ਹੋਇਆ ਵਾ। ਇਹ ਜੌਂਡੀਅਰ ਆ, ਜੌਂਡੀਅਰ ਟਰੈਕਟਰ ਤੁਸੀਂ ਦੇਖ ਸਕਦੇ ਹੋ। ਤੇ ਇਦੋਂ ਬਿਨਾਂ ਹੈਗਾ ਵਾ ਐਮਕੋਰਮਿਕ ਸਟ੍ਰੋਕਰ, ਇੰਟਰਨੈਸ਼ਨਲ ਹਾਰਵੈਸਟਿੰਗ ਕੰਪਨੀ ਅਮਰੀਕਾ ਦਾ ਬਣਿਆ ਹੋਇਆ, 4 ਸਿਲੰਡਰ ਟਰੈਕਟਰ ਆ ਇਹ। 4 ਸਿਲੰਡਰ ਟਰੈਕਟਰ ਤੁਸੀਂ ਦੇਖ ਸਕਦੇ ਹੋ। ਐਮਕੋਰ ਇਹ ਹੈਗਾ ਸਟੈਂਡਰਡ ਐਮਕੋਰਮਿਕ ਡੇਅਰਿੰਗ, ਇਹ ਹੈਗਾ ਬਾਈ USA the, made in USA, international harvesting company Chicago ਦਾ ਬਣਿਆ ਹੋਇਆ। ਇਹ ਹੈਗਾ 4 ਸਿਲੰਡਰ। ਤੇ ਆ ਇੱਧਰ ਪਾਸੇ ਹੈਗਾ ਜੌਂਡੀਅਰ, ਆ ਦੇਖ ਸਕਦੇ ਹੋ ਤੁਸੀਂ, ਆ ਵੀ ਜੌਂਡੀਅਰ ਹੀ ਆ ਗਿਆ। ਕਮਾਲ ਦਾ ਟਰੈਕਟਰ ਆ ਇਹ ਵੀ, ਦੇਖੋ ਕਿਰਾਂ ਲੈ ਪਾਵਰ ਦੇਖੋ ਕਿੰਨੀ ਹੈ, ਦੇਖਣ 'ਚ ਬਹੁਤ ਤਕੜਾ ਲੱਗਦਾ। ਆ ਵੀ ਜੌਂਡੀਅਰ ਵਾਲਿਆਂ ਦਾ ਬਹੁਤ ਵੱਖਰੇ ਕਿਸਮ ਦਾ ਟਰੈਕਟਰ ਆ, ਬਹੁਤ ਯੂਨੀਕ ਤੇ ਵੱਖਰੇ ਕਿਸਮ ਦਾ ਟਰੈਕਟਰ ਨਜ਼ਰ ਆਊਗਾ। ਆ 1944 ਮਾਡਲ ਆ ਜੌਂਡੀਅਰ, ਆ ਦੇਖ ਸਕਦੇ ਹੋ 1944 ਮਾਡਲ ਆ। ਲੈ ਹੈਗਾ ਨਾ ਵੱਖਰੇ ਕਿਸਮ ਦਾ ਟਰੈਕਟਰ। ਆ ਹੈਗਾ ਜੌਂਡੀਅਰ 1945, ਲੋਹੇ ਦੇ ਟਾਇਰਾਂ ਵਾਲਾ 1945 ਮਾਡਲ, 1945 ਮਾਡਲ ਆ ਇਹ, ਲੋਹੇ ਦੇ ਟਾਇਰ 1945 ਜੌਂਡੀਅਰ। ਆ ਹੈਗਾ ਆ ਵੀ ਯੂਨੀਕ ਟਰੈਕਟਰ ਆ 1947 ਮਾਡਲ ਜੌਂਡੀਅਰ। ਜਦੋਂ ਭਾਰਤ ਆਜ਼ਾਦ ਹੋਇਆ ਸੀ ਉਦੋਂ ਇਹ ਆਹ ਟਰੈਕਟਰ ਤੇ ਗੇੜੇ ਦਿੰਦੇ ਸੀਗੇ, ਦੇਖ ਸਕਦੇ ਹੋ ਤੁਸੀਂ, ਕਮਾਲ। ਆ ਹੈਗਾ ਕੁੱਕ ਸ਼ਾਟ, ਇਹ ਮੇਡ ਇਨ ਕੈਨੇਡਾ ਵਾ ਟਰੈਕਟਰ। ਇਹ 6 ਸਿਲੰਡਰ ਆ, ਵੱਖਰੀ ਲੁੱਕ, ਵੱਖਰਾ ਰੰਗ ਢੰਗ ਇਹਦਾ, ਕੁੱਕ ਸ਼ਾਟ ਵੱਖਰਾ ਟਰੈਕਟਰ ਹੈ ਬਿਲਕੁਲ ਹੀ। ਆ ਹੈਗਾ ਐਮਕੋਰਮਿਕ, ਇਹ ਵੀ USA ਦਾ ਬਣਿਆ ਹੋਇਆ ਵਾ, ਦੇਖਿਓ ਕਿਰਾਂ। ਆ ਜੋ ਇਹ ਵੀ ਸ਼ਿਕਾਗੋ ਦਾ ਬਣਿਆ ਹੋਇਆ ਮੈਕੋਰਮਿਕ, ਜਿਹੜਾ ਪਹਿਲਾਂ ਦੇਖ ਹਟੇ ਆ ਸੇਮ ਹੀ ਆ। ਆ ਵੱਖਰਾ ਵਾ, ਇਹ ਜੌਂਡੀਅਰ ਆ, ਇਹ ਆ ਜੌਂਡੀਅਰ ਆ। ਆ ਕਿਹੜਾ ਵੀ ਡੀਜ਼ਲ ਬੋਲਿੰਡਰ ਮੰਕਟੇਲ, ਇਹ ਕੋਈ ਵੱਖਰਾ ਟਰੈਕਟਰ ਆ ਭਾਈ, ਮੈਨੂੰ ਨਹੀਂ ਸਮਝ ਆਈ। ਆਹ ਦੇਖ ਸਕਦੇ ਹੋ, ਆਹ ਦੇਖ ਵੱਖਰਾ ਹੈਗਾ ਨਾ ਸਾਰਾ, ਕਮਾਲ ਦਾ ਟਰੈਕਟਰ ਨਜ਼ਰ ਆਊਗਾ। ਆਹ ਬਾਹਲਾ ਪੁਰਾਣਾ ਖੜਾਈ ਖੜੇ ਆ, ਇਹ ਪਤਾ ਨਹੀਂ ਕਿੱਥੋਂ ਦਾ ਬਣਿਆ ਹੋਇਆ ਵਾ। ਇਹ ਇੰਟਰਨੈਸ਼ਨਲ ਹਾਰਵੈਸਟਿੰਗ USA ਦਾ ਬਣਿਆ ਹੋਇਆ ਟਰੈਕਟਰ ਆ ਇਹ। ਇਹ ਵੀ USA ਦਾ ਬਣਿਆ ਹੋਇਆ ਟਰੈਕਟਰ ਆ, ਦੇਖੋ ਵੱਖਰਾ। ਤੇ ਆਹ ਓਲੀਵਰ, Oliver ਇਹ ਵੀ ਕਮਾਲ।
1940 John Deere John Deere DL2.
ਗਿਆ ਗਿਆ ਗਿਆ।
All right, John Deere Neon Steel, Andrew McBriar here.
ਆ ਸਾਰਾ ਟਰਾਲੀ ਮੰਗਰੀ ਆ। ਲਓ ਜੀ, ਹੋ ਗਏ। ਹੁਣ ਕਿੰਨੇ ਚ ਪਹੁੰਚਿਆ ਵਾ? ਇਹ ਲੇਟ ਆ। ਇਹ 170 ਤਾਂ ਦੇ ਹੋ ਗਏ ਆ,
Lindsay, would you come to the announcer stand?
170 ਦੇ ਹੋ ਗਏ ਆ।
Lindsay, please come to the announcer's booth.
90।
All right, coming now, make some
John Deere ਦਾ ਟੋਚਨ ਹੋਈ ਜਾਂਦਾ ਵਾ। ਆਹ ਦੇਖੋ, ਇੱਕ ਟਾਇਰ ਆ ਇਹਦੇ ਵਿੱਚ, ਦੇਖ ਸਕਦੇ ਹੋ ਤੁਸੀਂ, ਮਗਰ ਸਮਾਨ ਲੱਦਿਆ ਹੋਇਆ ਵਾ।
4 John Deere around.
ਆਹ ਦੇਖ ਲਓ 60 ਜੌਂਡੀਅਰ 60 47 ਤੋਂ ਪਹਿਲਾਂ ਵਾਲਾ ਮਾਡਲ ਆ। ਇਹ ਸਾਰੀਆਂ ਚੀਜ਼ਾਂ ਤੁਹਾਨੂੰ ਦਿਖਾਉਣੀਆਂ। ਐਡਮਿੰਟਨ ਦੇ ਨੇੜੇ ਤੇੜ ਪੈਂਦਾ ਵਾ, ਸ਼ੇਰਵੁੱਡ ਵਾਲੇ ਪਾਸੇ ਆ। ਆ ਜਾਓ ਕਰਾ ਦਿਖਾ ਦਿਆਂ। ਆਹ ਦੇਖਿਓ ਕਰਾ ਲੈ, ਆਹ ਦੇਖਿਓ, ਆ ਜਾਂਦਾ ਅਗਰ ਸਿੰਗਲ ਟਾਇਰ ਆ, ਆ ਜਾਂਦਾ। ਚੱਲ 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 ਚੱਲ, ਦੇਖੋ ਕੀ ਕਰਦਾ, ਦੇਖੋ ਕੀ ਕਰਦਾ। ਤੇ ਆਹ ਜਿਹੜਾ ਟੋਚਣ ਵਾਲਾ ਕੰਮ ਹੀ ਹੈ, ਇਹਨਾਂ ਦੇ ਟੋਚਨ ਕਰਾਉਣ ਦਾ ਤਰੀਕਾ ਇੱਕ ਵੱਖਰਾ ਵਾ, ਅੰਦਾਜ਼ ਵੱਖਰਾ ਵਾ। ਜਿਵੇਂ ਜਿਵੇਂ ਆਹ ਡੱਬਾ ਆ ਪੀਲਾ ਜਾਂ ਤਾਂ ਉਹਨੂੰ ਚੜ੍ਹਦਾ ਜਾਊਗਾ, ਤਿਉਂ ਤਿਉਂ ਟਰੈਕਟਰ ਦਾ ਜ਼ੋਰ ਲੱਗਦਾ ਜਾਊਗਾ। ਤੇ ਟਾਈਮ ਉਧਰ ਥਾਂ ਮੂਹਰੇ ਟਾਈਮ ਪੀਸ ਲੱਗਿਆ ਹੋਇਆ ਲਾਲ ਜਿਹਾ ਅੱਖਰ, ਉਹ ਉੱਥੋਂ ਪਤਾ ਲੱਗ ਜਾਂਦਾ ਵੀ ਕਿੰਨਾ ਚੱਲਿਆ, ਕੀ ਗੱਲਬਾਤ ਆ। ਦੇਖਿਓ ਕਿਰਾਂ ਹੈ ਕਿ ਨਾ ਸਾਰੀ ਗੱਲਬਾਤ ਘੈਂਟ। ਤੇ ਇਦੋਂ ਬਾਅਦ ਚ ਉਹ ਵੀ ਤਿਆਰ ਆ, ਇਕੱਠ ਬਹੁਤ ਹੋਇਆ ਪਿਆ ਵਾ।
You don't have to match your bearings or two front tires.
ਆ ਲੈ, ਇਦੋਂ ਬਾਅਦ ਚ ਫਿਰ ਕਿਹੜਾ ਵਾ?
You only need one.
ਜੌਂਡੀਅਰ ਹੀ ਫਿਰ ਅਮਰੀਕਾ ਦਾ ਬਣਿਆ ਹੋਇਆ, ਉਹਦੇ ਮਗਰ ਵੀ ਫਿਰ ਇੱਕ ਜੌਂਡੀਅਰ ਹੀ ਖੜਾ ਵਾ। ਆ ਦੇਖ ਸਕਦੇ ਹੋ ਤੁਸੀਂ,
Hey, Lynch. He has a 1930 John Deere new style. He said
ਆਹ ਦੇਖੋ, ਆ ਜਾਂਦਾ ਜੌਂਡੀਅਰ ਲੈ 59 1959 ਮਾਡਲ ਜੌਂਡੀਅਰ। ਆ ਪੁਲੀ ਜੀ ਵੀ ਘੁੰਮੀ ਜਾਂਦੀ ਆ।
Good
1959 model John Deere ਜਾ ਰਿਹਾ। ਲੈ ਵੱਡੀ ਗੱਲ ਇਹ ਆ ਕਿ ਤੁਹਾਨੂੰ ਚੱਲਦੇ ਇੰਨੇ ਇੰਨੇ ਪੁਰਾਣੇ ਟਰੈਕਟਰ ਦਿਖਾਉਣੇ ਆ। ਕਿਹੜਾ ਕੋਈ ਜਿੱਤ ਜੇ ਕੋਈ ਹਾਰ ਜੇ, ਆਪਾਂ ਨੂੰ ਉਸ ਚੀਜ਼ ਨਾਲ ਨਹੀਂ ਮਤਲਬ। ਗੱਲ ਇਹ ਆ ਵੀ ਇਹਨਾਂ ਨੇ ਚੀਜ਼ ਨੂੰ ਸਾਂਭ ਕੇ ਕਿੰਨਾ ਰੱਖਿਆ ਯਾਰ ਚਾਲੂ ਹਾਲਤ ਦੇ ਵਿੱਚ। ਤੇ ਹਜੇ ਬਹੁਤ ਟਰੈਕਟਰ ਖੜੇ ਆ ਸਾਰੇ ਪੁਰਾਣੇ। ਆਹ ਦੇਖ ਲਓ ਲੈ, ਆਹ ਜੁੜੇ ਟਾਇਰਾਂ ਵਾਲੇ। ਆਹ ਟਰੈਕਟਰ ਕੇਸ ਕੰਪਨੀ ਅਮਰੀਕਾ ਦਾ ਬਣਿਆ ਹੋਇਆ ਵਾ। ਉਹ ਪਰਲੇ ਪਾਸੇ ਵੀ ਕੇਸ ਪਿਆ ਵਾ। ਜੌਂਡੀਅਰ ਬਹੁਤ ਜੌਂਡੀਅਰ ਜ਼ਿਆਦਾ ਨੇ, ਉਹ ਦੂਰ ਤੱਕ ਤੁਹਾਨੂੰ ਟਰੈਕਟਰ ਨਜ਼ਰ ਆ ਜਾਣਗੇ। ਇਦੂ ਮਾਣਾ ਇੱਕ ਵੱਖਰਾ ਟਰੈਕਟਰ ਆਊਗਾ ਜੌਂਡੀਅਰ। ਆਹ ਦੇਖੋ ਲੋਹੇ ਦੇ ਚੱਕਿਆਂ ਵਾਲਾ। ਆਹ ਦੇਖੋ ਜੌਂਡੀਅਰ ਆ ਗਿਆ ਲੈ, ਲੋਹੇ ਦੇ ਚੱਕਿਆਂ ਵਾਲਾ ਚੱਲਦਾ ਹੋਇਆ ਜੌਂਡੀਅਰ।
Weighed in at 45.
ਜਿੰਨੀ ਟਰੈਕਟਰ ਦੀ ਉਮਰ ਆ ਉਨੇ ਦੀ ਬਾਬੇ ਦੀ।
ਲੈ ਇਹ ਅੰਗਰੇਜ਼ਾਂ ਦੇ ਬਜ਼ੁਰਗ ਐਂ ਚਲਾਉਂਦੇ ਆ ਟਰੈਕਟਰ ਗੋਰਿਆਂ ਦੇ।
Oh, excuse me. Andrew McGuire is pulling now with the John Deere D on steel. John Deere D on steel.
ਆ ਦੇਖਿਓ ਕਰਾ, ਲੈ ਚੱਲ ਚੱਲ, ਕਮਾਲ ਕਮਾਲ। ਦੇਖਿਓ ਕਰਾ ਜਾਂਦਾ, ਲੈ ਬਣਦੀ ਨਾ ਗੱਲ, ਬਣਦੀ ਕਿ ਨਹੀਂ ਗੱਲ?
All right, here comes Andrew McGuire.
ਇਹ 1935 35 ਵਾਲਾ ਵਾ, ਦੇਖਿਓ ਕਰਾ।
Here he comes.
1953 model John Deere diesel, 1953 model. ਤੁਸੀਂ ਜੌਨ ਡੀਅਰ ਡੀਜ਼ਲ ਦੇਖ ਰਹੇ ਹੋ ਇਸ ਵਕਤ, ਉਹ ਜਾ ਰਿਹਾ ਵਾ ਤੇ ਮਗਰ ਆ ਸੰਦ ਜਿਹੜਾ ਉਵੇਂ ਹੀ ਪਾਇਆ ਹੋਇਆ ਜਿਵੇਂ ਪਹਿਲਾਂ ਸੀ ਇਹਦਾ। ਤੇ ਆ ਖੜਾ ਵਾ ਓਲੀਵਰ, ਓਲੀਵਰ ਟਰੈਕਟਰ ਖੜਾ 6 ਸਿਲੰਡਰ ਆ, ਦੇਖ ਸਕਦੇ ਹੋ। ਆ ਹੈਗਾ ਨਾ ਕਮਾਲ ਟਰੈਕਟਰ ਤੋਂ, ਬਹੁਤ ਰੇਅਰ ਤੇ ਯੂਨੀਕ ਟਰੈਕਟਰ ਇੱਥੇ ਦੇਖਣ ਨੂੰ ਮਿਲਣਗੇ ਤੁਹਾਨੂੰ। 1956 ਮਾਡਲ ਓਲੀਵਰ ਟਰੈਕਟਰ ਆ ਗਿਆ, 1956 model ਆ।
Lance Corcoran out of Spruce View, Alberta.
ਹੁਣ ਇਹ ਟੋਚਨ ਕਰੂਗਾ ਓਲੀਵਰ ਟਰੈਕਟਰ 1956, 6 cylinder ਆ ਇਹ ਤੁਹਾਡੇ ਸਾਹਮਣੇ।
Spruce View, Alberta. Here comes one. 1956 model Oliver 88.
1956, 1956 model.
Super 88.
ਚੱਲ ਚੱਲ ਕਰਾਂ, ਲੈ ਕੇਰਾਂ ਦਾ ਜ਼ੋਰ ਮਾਰਦਾ, ਕੇਰਾਂ ਦਾ ਜ਼ੋਰ ਮਾਰਦਾ ਵਾ। 6 ਸਿਲੰਡਰ ਆ ਇਹ,
If anybody's lost their ring bucket and browser, the announcer's down.
ਉਹ ਜਾਂਦਾ ਆ। 1950 ਮਾਡਲ ਆ, ਐਲਿਸ ਚਾਲਮਰਜ਼ ਕਹਿੰਦੇ ਆ ਇਹਨੂੰ। 4 ਸਿਲੰਡਰ ਆ, 40 HP ਦਾ, 4 ਸਿਲੰਡਰ, ਅਮਰੀਕਾ ਦਾ ਬਣਿਆ ਹੋਇਆ ਇਹ ਵੀ।
234.54.
ਆ ਵੀ ਅਮਰੀਕਾ ਦਾ ਬਣਿਆ ਹੋਇਆ 1940 model, 4 cylinder ਆ, ਪਰ ਇਹ D14 ਕਹਿੰਦੇ ਇਹਨੂੰ, ਥੋੜਾ ਜਿਹਾ ਫਰਕ ਆ ਇਹ।
Lance, if you come to the ring, well done.
ਤੇ ਆ ਹੈਗਾ ਜੌਂਡੀਅਰ 1945 ਮਾਡਲ ਜੌਂਡੀਅਰ, ਤੁਸੀਂ ਦੇਖ ਰਹੇ ਹੋ ਇਸ ਵਕਤ ਚਾਲੂ ਹਾਲਤ ਦੇ ਵਿੱਚ। ਜਿੰਨੀ ਟਰੈਕਟਰ ਦੀ ਉਮਰ ਆ ਉਨੀ ਉੱਤੇ ਬੈਠੇ ਡਰਾਈਵਰ ਦੀ ਉਮਰ ਆ। ਇਹ ਹਿਸਾਬ ਕਿਤਾਬ ਦੇ ਹੁੰਦੇ ਸੀਗੇ। ਚਾਲੂ ਆ, ਸਟਾਰਟ। ਉਹ ਜੌਂਡੀਅਰ ਖੜਾ ਵਾ, ਇਹ 2 ਸਿਲੰਡਰ ਆ, ਪਰ ਇਹ ਤੁਸੀਂ ਦੇਖ ਰਹੇ ਹੋ ਇਹ ਵੀ ਜੌਂਡੀਅਰ ਦਾ ਮਾਡਲ ਆ, 2 ਸਿਲੰਡਰ ਆ। ਉਹ ਪਣ ਕੇਸ ਖੜਾ ਵਾ, ਉਹ ਟਰੈਕਟਰ ਹੈਗਾ ਵਾ ਕੇਸ ਕੰਪਨੀ ਅਮਰੀਕਾ ਦਾ ਬਣਿਆ ਹੋਇਆ। ਇਹ ਹੈਗਾ 1935 ਮਾਡਲ, ਉਹ ਫਾਰਮਲ ਵਾਲਿਆਂ ਦਾ ਦੋ ਜੁੜੇ ਟਾਇਰਾਂ ਵਾਲਾ। ਇਹ ਹੈਗਾ ਵਾ ਇਹ ਤਕਰੀਬਨ 1950 51 ਦੇ ਰੇਟ ਦਾ ਟਰੈਕਟਰ, ਇੰਟਰਨੈਸ਼ਨਲ ਹਾਰਵੈਸਟਿੰਗ ਕੰਪਨੀ ਵਾਲਿਆਂ ਦਾ।
Protection of B, ਨਜ਼ਰ ਆਊਗਾ।
ਚਾਰ ਸਿਲੰਡਰ ਆ ਇਹ। ਇਹ ਜੀ ਫੋਰਡ ਕੰਪਨੀ ਦਾ ਮਾਡਲ ਦੇਖਦੇ ਹਾਂ, ਹਰਜੇਸ਼ ਸਿੰਘ ਦਾ ਬੜਾ ਪੂਰਾ ਲੋਡ ਪਾਇਆ ਹੋਇਆ ਜੀ।
Looks like it's got high gear anyway.
ਲਾਟ ਚੜਾਤੀ ਲਾਟ।